ਲਓ ਵੀ ਮਿੱਤਰੋ, ਕਹਿੰਦੇ ਦਿਨ ਰਹਿ ਗਏ ਥੋੜੇ, ਕਰ ਲੋ ਤਿਆਰੀ। ਕਹਿੰਦੇ ਕੁੱਲੜ ਪੀਜ਼ੇ ਵਾਲਿਆਂ ਕੋਲ ਬਹੁਤ ਪੈਸਾ ਇਕੱਠਾ ਕੀਤਾ। ਵਾਹ ਜੀ ਵਾਹ, ਕਿਆ ਬਾਤ ਹੈ ਮੇਰੇ ਭਾਓ, ਕਿਆ ਬਾਤ ਹੈ। ਉਹ ਮੈਂ ਪੈਸਾ ਕੋਈ ਇਕੱਠਾ ਕੀਤਾ ਨਹੀਂ ਕੀਤਾ, ਇਹ ਤਾਂ ਰੱਬ ਜਾਣਦਾ। ਜੇ ਪੈਸੇ ਇਕੱਠੇ ਕਰਨ ਵਾਲੇ ਹੁੰਦੇ ਨਾ, ਤੇ ਫਿਰ ਆਹ ਰੂਪ 'ਚ ਨਹੀਂ ਰਹਿਣਾ। ਜਿਹੜੇ ਰੂਪ 'ਚ ਤੁਸੀਂ ਤੁਰੇ ਫਿਰਦੇ ਨਾ, ਉਸੇ ਰੂਪ 'ਚ ਮੈਂ ਵੀ ਹੋ ਜਾਣਾ ਸੀ। ਠੀਕ ਆ, ਮੈਂ ਹਮੇਸ਼ਾ ਉਸ ਇਨਸਾਨ ਨਾਲ ਖੜਿਆ ਵਾਂ ਜਿਹਨੂੰ ਵਾਕਿਆ ਜ਼ਰੂਰਤ ਹੁੰਦੀ ਹੈ। ਤੇ ਜੇ ਤੁਹਾਨੂੰ ਲੱਗਦਾ ਕੁੱਲੜ ਪੀਜ਼ੇ ਵਾਲਾ ਚੰਗਾ ਵਾ, ਵਧੀਆ ਵਾ, ਬਣਵਾਓ ਵੀਡੀਓ, ਫਿਰ ਚਾੜੋ ਆਪਣੇ ਪੇਜਾਂ ਤੇ ਜਿੱਥੇ ਮੇਰੀਆਂ ਤੁਸੀਂ ਸਟੋਰੀਆਂ ਲਾਉਂਦੇ ਆ। ਬਾਬਾ ਤੇਰਾ ਟਾਈਮ ਆ ਗਿਆ, ਬਾਬਾ ਕਰ ਲਾ ਤਿਆਰੀ, ਬਹੁਤ ਡਾਲਰ ਇਕੱਠੇ ਕਰ ਲਏ, ਆ ਜਾਓ। ਜੇ ਤੁਹਾਡੇ ਪਿਸਤੌਲਾਂ ਦੀਆਂ ਗੋਲੀਆਂ ਜਿਹੜੀਆਂ ਨਾ ਇੱਥੇ ਵੱਜ ਕੇ ਠੰਡੀਆਂ ਹੁੰਦੀਆਂ ਨਾ, ਉਹ ਜਾਓ ਤੁਸੀਂ ਮੇਰੇ ਭਰਾ ਜੇ, welcome ਆ, ਕੋਈ ਚੱਕਰ ਨਹੀਂ। ਆ ਛਾਤੀ ਇਦਾਂ ਹੋਊਗੀ ਜੇ ਤੁਹਾਡੇ ਗਾੜੀ ਮੈਂ ਇਦਾਂ ਹੱਥ ਜੋੜ ਗਿਆ ਜਾਂ ਨੀਵੀਂ ਪਾ ਗਿਆ ਨਾ, ਮੇਰੀ ਮੂਤ ਨਾਲ ਦਾੜ੍ਹੀ ਮੁੰਨ ਜਿਓ, ਠੀਕ ਆ। ਪਰ ਇੱਕ ਗੱਲ ਆ, ਯਾਰ ਬਣ ਕੇ ਨਾ ਮਾਰਿਓ। ਜਿਹੜੇ ਰੂਪ ਚ ਆਉਣਾ ਨਾ ਉਸੇ ਰੂਪ ਚ ਆਇਓ, ਦੱਸ ਕੇ ਆਇਓ ਤੇ ਆਪ ਆਇਓ, ਤੇ ਨਾਲ ਇਹ ਕਿਹੋ ਆਉਣ ਤੋਂ ਪਹਿਲਾਂ ਵੀ ਹਾਂ ਵੀ ਅਸੀਂ ਉਹ ਆ ਜਿਹੜੇ ਭਰਾ ਕਹਿਣ ਦੇ ਦਾਅਵੇ ਕਰਨ ਵਾਲੇ ਆ, ਅਸੀਂ ਉਹ ਆ ਜਿਹੜੇ ਕਹਿੰਦੇ ਪੰਜਾਬ ਨੂੰ ਖਤਰਾ ਤੇ ਪੰਜਾਬ ਦੀ ਜਵਾਨੀ ਨੂੰ ਖੜੇ ਕਰਨਾ, ਠੀਕ ਆ। ਜੇ ਮੇਰੇ ਮਰਨ ਦੇ ਨਾਲ ਪੰਜਾਬ ਦਾ ਭਲਾ ਹੁੰਦਾ, ਜੇ ਤੁਹਾਡੀਆਂ ਗੋਲੀਆਂ ਚਲਾਇਆਂ ਤੁਹਾਨੂੰ ਠੰਡ ਪਹੁੰਚਦੀ ਆ, ਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਨਾ ਮੈਂ ਮਾਫੀ ਅੱਜ ਮੰਗਦਾ ਤੇ ਨਾ ਮੈਂ ਭਲਕੇ ਮੰਗਦਾ, ਕਿਉਂਕਿ ਮੈਂ ਕੁਝ ਗਲਤ ਨਹੀਂ ਕੀਤਾ। ਜੇ ਮੈਂ ਕੁੱਲੜ ਪੀਜ਼ੇ ਵਾਲੇ ਤੇ ਗਿਆ, ਠੀਕ ਆ, ਮੈਨੂੰ ਲੱਗਾ ਕਿ ਉਹਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ। ਜੇ ਮੈਂ ਹੋਰ ਕਿਸੇ ਵੱਲ ਵੀ ਗਿਆ, ਮੈਂ ਇਸ ਕਰਕੇ ਗਿਆ ਵੀ ਕਿਸੇ ਨਾਲ ਧੱਕਾ ਹੋ ਰਿਹਾ। ਜੇ ਤੁਹਾਨੂੰ ਲੱਗਦਾ ਮੇਰਾ ਜਾਣਾ ਗਲਤ ਆ ਤੇ ਮੈਂ ਆਪਣੀ ਜਗ੍ਹਾ ਰਾਈਟ ਆ, ਮੈਂ ਆਪਣੀ ਜਗ੍ਹਾ ਕਦਮ ਨਹੀਂ ਪੁੱਟੂੰਗਾ, ਉੱਥੇ ਖੜਾ ਮਿਲੂੰਗਾ ਤੁਹਾਨੂੰ, ਠੀਕ ਆ। ਬਾਕੀ ਮੇਰੇ 'ਚ ਉਹ ਕੰਮ ਨਹੀਂ ਹੈਗੇ, ਮੈਂ ਦੋਗਲੇ ਕੰਮ ਨਹੀਂ ਕਰਦਾ, ਇੱਥੇ ਕੋਈ ਤੇ ਉੱਥੇ ਕੁਝ, ਇੱਦਾਂ ਕੁਝ, ਉੱਦਾਂ ਕੁਝ। ਨਾ ਮੈਂ ਤੁਹਾਡੀਆਂ ਫੋਟੋਆਂ ਹੀ ਲਾਉਣੀਆਂ ਕਿਉਂਕਿ ਮੈਨੂੰ ਪਤਾ, ਠੀਕ ਆ, ਮੈਂ ਨਹੀਂ ਕਰਦਾ। ਛੋਟੇ ਭਰਾਵਾਂ ਨੂੰ ਨਾ ਇੱਦਾਂ ਕਰਾਂ, ਮੈਂ ਨਾਂ ਲੈ ਲੈ ਕੇ ਬਦਨਾਮ ਕਰਾਂ, ਉਹ ਮੇਰੇ 'ਚ ਬਗੈਰਤੀ ਨਹੀਂ ਹੈਗੀ, ਠੀਕ ਆ। ਮੈਂ ਭਰਾ ਕਿਹਾ ਨਾ, ਤੇ ਮੈਂ ਤੁਹਾਨੂੰ ਇੱਕ ਗੱਲ ਕਹੀ ਆ ਵੀ ਜਿੰਨਾ ਬੰਦਿਆਂ ਨੇ ਇਹ ਫੋਟੋਆਂ ਫਟਵਾਈਆਂ ਵਾਇਰਲ ਕਰ ਰਹੇ ਆ, ਫੇਸ ਟੂ ਫੇਸ ਤੁਸੀਂ ਜਿਹੜੇ ਵੀ ਸਵਾਲ ਕਰਨੇ ਹੋਣਗੇ ਮੈਂ ਤੁਹਾਨੂੰ ਜਵਾਬ ਦਊਂਗਾ, ਕਿੱਥੇ ਗਲਤ ਆ, ਠੀਕ ਹੈ। ਮੈਂ ਪੰਜਾਬ ਨੂੰ ਕਿਹੜੇ ਪਾਸੇ, ਕਿਹੜਾ ਪੰਜਾਬ ਦਾ ਮੈਂ ਬੇੜਾ ਗਰਕ ਕੀਤਾ, ਕਿਹੜੀ ਜਵਾਨੀ ਨੂੰ ਨਸ਼ੇ ਤੇ ਲਾਇਆ, ਕਿਹੜਾ ਚਿੱਟਾ ਵੇਚਣ ਡਿਆ, ਕਿਹੜੀ ਅਫੀਮ ਵੇਚਣ ਡਿਆ, ਇੱਕ ਪ੍ਰੂਫ। ਦੂਜੀ ਗੱਲ, ਮੈਨੂੰ RSS ਦਾ ਕਹਿਣ ਵਾਲੇ ਦੂਜੇ ਤੀਜੇ ਆਪਣੇ ਅੰਦਰ ਝਾਤੀ ਮਾਰਨ ਵੀ ਉਹ ਆ ਕਿ ਜਾਂ ਮੈਂ ਵਾਂ। ਮੈਂ ਅੱਜ ਵੀ ਰੁੱਖੀ ਮਿੱਸੀ ਖਾਣ ਵਾਲਾ ਬੰਦਾ ਵਾਂ, 10 ਰੁਪਈਏ ਨਹੀਂ ਕਿਸੇ ਕੋਲ ਲਏ, ਠੀਕ ਆ। ਤੇ ਮੈਂ ਨਾ ਤੇ ਫਿਰੌਤੀਆਂ ਇਕੱਠੀਆਂ ਕਰਦਾ, ਨਾ ਮੈਨੂੰ ਕਰਨ ਦੀ ਲੋੜ ਆ।
ਬਾਕੀ ਜਿਹਦਾ ਮਰਨਾ ਤੈਅ ਆ, ਉਹਨੂੰ ਕੋਈ ਨਹੀਂ ਬਚਾ ਸਕਦਾ। ਉਹਨੂੰ ਭਾਵੇਂ ਤਲਵਾਰਾਂ ਦੀ ਛਾਂ ਕਰ ਦਿਓ ਤੇ ਭਾਵੇਂ ਸੋਨੇ ਦੀ ਉਹਦੀ ਕਹਿ ਸਕਦੇ ਬੁਲਟ ਪ੍ਰੂਫ ਉਹਨੂੰ ਜੈਕਟ ਪਵਾ ਦਿਓ, ਭਾਵੇਂ ਜਿੰਨੀ ਮਰਜ਼ੀ ਢਾਲ ਬਣ ਜੇ, ਉਹਨੂੰ ਨਹੀਂ ਕੋਈ ਬਚਾ ਸਕਦਾ। ਜੇ ਮੇਰਾ ਇਸ ਦੁਨੀਆ ਤੇ ਜੀਣਾ ਲਿਖਿਆ ਨਾ, ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਬਾਣੀ ਪਤਾ ਕੀ ਕਹਿੰਦੀ ਹੈ? ਜਿਸ ਰਾਖੈ ਤਿਸ ਕੋਇ ਨ ਮਾਰੇ, ਸੋ ਮੂਆ ਜਿਸ ਮਨੋ ਵਿਸਾਰੈ। ਅੱਜ ਤੁਹਾਨੂੰ ਚੇਤਾ ਆ ਗਿਆ, 2 ਸਾਲ ਤੋਂ ਮੈਂ ਬਿਲਕੁਲ ਵਿਹਲਾ ਘਰ ਬੈਠਾ ਹਾਂ, ਉਦੋਂ ਕਿਉਂ ਨਹੀਂ ਤੁਹਾਨੂੰ ਚੇਤਾ ਆਇਆ? ਉਦੋਂ ਕਿਉਂ ਨਹੀਂ ਕਿਹਾ ਵੀ ਮਾਨ ਨੂੰ ਮਾਰੀਏ, ਮਾਨ ਤੇ ਹਮਲਾ ਕਰੀਏ, ਅਸੀਂ ਜ਼ਿੰਮੇਵਾਰੀ ਲਵਾਂਗੇ ਇਹਦੀ? ਜਿੰਨੇ ਵੀ ਜ਼ਿੰਮੇਵਾਰੀ ਲੈਣੀ ਨਾ ਭਰਾ, ਆਪ ਪੰਜਾਬ ਆ ਕੇ ਜ਼ਿੰਮੇਵਾਰੀ ਲਿਓ। ਫਿਰ ਮੈਂ ਤੁਹਾਨੂੰ ਇਹ ਗੱਲ ਦਾ ਤੁਹਾਡੇ ਨਾਲ ਮੇਰਾ ਵਾਅਦਾ ਰਿਹਾ, ਮੈਂ ਤੁਹਾਡੇ ਤੇ ਵਾਰ ਨਹੀਂ ਕਰੂੰਗਾ, ਤੁਹਾਡੇ ਵਾਰ ਦਾ ਇੰਤਜ਼ਾਰ ਕਰੂੰਗਾ ਤੇ ਮੈਂ ਛਾਤੀ ਇੱਦਾਂ ਕਰਕੇ ਖਲਾਊਂਗਾ ਵੀ ਲੈ ਮੇਰੇ ਵੀਰ, ਜੇ ਤੂੰ ਮੇਰਾ ਕਰਕੇ ਏਡੀ ਦੂਰੋਂ ਚੱਲ ਕੇ ਆ ਗਿਆ ਨਾ, ਤੇ ਮੇਰੀ ਵੀ ਲੱਖ ਦੀ ਲਾਹਨਤ ਆ, ਮੈਂ ਆਪਣੀ ਜ਼ਬਾਨ ਤੋਂ ਫਿਰਾਂ। ਮੈਂ ਜ਼ਬਾਨ ਕਰਕੇ ਨਹੀਂ ਨੱਠਾ, ਨਾ ਮੈਂ ਨੱਠੂੰਗਾ। ਬਾਕੀ ਮੈਂ ਕਿਸੇ ਨਾਲ ਕਦੇ ਵੈਰ ਵਿਰੋਧ ਨਹੀਂ ਰੱਖਿਆ, ਜੋ ਮੇਰੇ ਮੂੰਹ 'ਚ ਹੁੰਦਾ ਮੈਂ ਉਹ ਗੱਲ ਕਹਿੰਦਾ, ਨਾ ਮੈਂ ਕਿਸੇ ਦਾ ਸਿਖਾਇਆ ਗੱਲ ਕਰਦਾ ਵੀ ਤੂੰ ਆਹ ਗੱਲ ਕਰ ਤੇ ਆਹ ਗੱਲ ਕਰਨੀ, ਇੱਦਾਂ ਕਰਨੀ, ਉੱਦਾਂ ਕਰਨੀ। ਨਾ ਮੈਂ ਤੁਹਾਨੂੰ ਪਤਾ ਹੀ ਹੈ, ਮੈਂ 1 ਮਹੀਨੇ ਤੋਂ ਸਿਰਫ ਉੱਤੇ ਇਸ ਐਪ 'ਤੇ ਆਇਆ, ਨਾ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਬਹੁਤੀ, ਕੌਣ ਕਿੱਦਾਂ ਵਾ, ਇੱਦਾਂ ਵਾ ਜਾਂ ਉੱਦਾਂ ਵਾ ਨਾ। ਬਾਕੀ ਭਰਾਓ ਮੇਰੇ, ਜੇ ਮੈਂ ਕੁੱਲੜ ਪੀਜ਼ਾ ਤੋਂ 1 ਰੁਪਈਆ ਵੀ ਲਿਆ ਹੋਵੇ ਤਾਂ ਮੈਂ ਦੇਣਦਾਰ ਹਾਂ ਸਾਰੇ ਪੰਥ ਦਾ, ਠੀਕ ਆ। ਬਾਕੀ ਜਿਹੜਾ ਮੇਰਾ ਇਸ ਐਪ 'ਤੇ ਆਉਣ ਦਾ ਮੇਨ ਕਾਰਨ ਪਤਾ ਕੀ ਸੀ? ਮੈਂ ਚੰਗੀ ਗੱਲ ਕਰਨ ਵਾਸਤੇ ਆਇਆ ਸੀ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਵਾਸਤੇ ਆਇਆ ਸੀ, ਪਰ ਨਹੀਂ, 1:30 ਵਜਾ ਮੂਲ ਮੰਤਰ ਦਾ ਜਾਪ ਹੋਣ ਡਿਆ ਤੇ ਆ ਕੇ ਕਹਿੰਦਾ ਤੁਹਾਡੀ ਭੈਣ ਦੀ, ਤੁਹਾਡੀ ਮਾਂ ਦੀ, ਉਹਨੇ ਛੱਡਿਆ ਕੱਖ ਨਹੀਂ, ਠੀਕ ਆ। 15 ਦਿਨ ਹੀ ਬਰੋਡ ਲਾਈ, 15 ਦਿਨ ਲੋਕ ਗਾਲਾਂ ਕੱਢਦੇ ਰਹੇ, ਇਤਿਹਾਸ ਦੀ ਗੱਲ ਚੱਲਦੀ, ਗੁਰਬਾਣੀ ਦੀ ਗੱਲ ਚੱਲਦੀ, ਉਦੋਂ ਤੁਹਾਡੀ ਕਿਉਂ ਨਹੀਂ ਜ਼ਬਾਨ ਚੱਲੀ? ਉਦੋਂ ਤੁਸੀਂ ਕਿਉਂ ਨਹੀਂ ਬੋਲਦੇ? ਮੈਂ ਤੁਹਾਨੂੰ ਹੁਣ ਇਹ ਆਖਰੀ ਪੋਸਟ ਆ, ਇਹ ਤੋਂ ਬਾਅਦ ਮੈਂ ਨਹੀਂ ਪਾਉਣੀ। ਤੁਹਾਡਾ ਜੋ ਦਿਲ ਕਰੂਗਾ ਕਰ ਲਿਓ ਭਰਾ। ਮੈਂ ਇੱਕ ਤੁਹਾਨੂੰ ਦੱਸ ਦਿੰਦਾ ਵਾਂ ਵੀ ਜਿਨ੍ਹਾਂ ਨੇ ਪੋਸਟਾਂ ਪਾਈਆਂ ਨਾ ਮੇਰੇ ਭਰਾ, ਹਰ ਚੀਜ਼ ਮਿੱਠੀ ਨਹੀਂ ਹੁੰਦੀ, ਠੀਕ ਹੈ। ਵੇਖਣ ਵਾਲਾ ਹਰ ਇਨਸਾਨ ਇੰਨਾ ਮਾੜਾ ਵੀ ਨਹੀਂ ਹੁੰਦਾ ਜਿੰਨਾ ਲੋਕ ਉਹਨੂੰ ਕਰ ਦਿੰਦੇ ਆ। ਤੇ ਬਾਕੀ ਚੰਗੇ ਮਾੜੇ ਰਾਹ ਤੇ ਆਪਾਂ ਹੀ ਤੋਰਦੇ ਹਾਂ ਇਨਸਾਨਾਂ ਨੂੰ, ਕੋਈ ਨਹੀਂ ਤੁਰ ਦਿੰਦਾ, ਠੀਕ ਹੈ। ਮੈਂ ਫਿਰ ਵੀ ਤੁਹਾਡਾ welcome ਕਰੂੰਗਾ। ਜੇ ਤੁਹਾਡੀਆਂ ਗੋਲੀਆਂ ਇੱਥੇ ਵੱਜਣ ਨਾਲ ਤੁਹਾਡੇ ਠੰਡ ਪੈਂਦੀ ਨਾ, welcome.
ਉਹ ਬੈਠਾ ਬਾਜਾਂ ਵਾਲਾ, ਜੇ ਮੈਂ ਗਲਤ ਹੁੰਦਾ ਨਾ, ਬੜੇ ਚਿਰ ਦਾ ਚੱਕਾ ਜਾਣਾ ਸੀ ਵਾਹਿਗੁਰੂ ਕਹਿ ਕੇ। ਮੈਂ ਅੱਜ ਵੀ ਆਪਣੇ ਸਟੈਂਡ 'ਤੇ ਤੇ ਮੈਂ ਭਲਕੇ ਆਪਣੇ ਸਟੈਂਡ 'ਤੇ। ਵਿਕਣ ਵਾਲਾ ਹੁੰਦਾ ਨਾ ਤੇ ਫੋਰਚੂਨਰ ਰੇਂਜ ਰੋਵਰਾਂ ਲੈ ਕੇ ਬੈਠੇ ਹੋਣਾ, ਪਰ ਨਹੀਂ, ਅਸੀਂ ਅੱਜ ਵੀ ਗੁਰੂ ਦੇ ਹਾਂ, ਭਲਕੇ ਵੀ ਗੁਰੂ ਦੇ ਹਾਂ। ਸਾਨੂੰ ਵੀ ਜ਼ਿੰਦਗੀ ਜੀਣ ਦਾ ਅਧਿਕਾਰ, ਅਸੀਂ ਬੰਦੇ ਨਹੀਂ ਆ? ਆਹ ਜਿਹੜੇ ਦੁੱਕੀ ਦੁੱਕੀ ਦੇ ਬੰਦੇ ਜਿਹੜੇ ਇੱਥੇ ਆ ਬਹਿ ਕੇ, ਆ ਬੰਨ੍ਹ ਕੇ, ਪਾ ਕੇ ਪਜਾਮੇ ਕੁੜਤੇ ਦੇ ਉੱਤੇ ਬੰਨ੍ਹ ਕੇ ਦਮਾਲੇ ਗੱਲਾਂ ਕਰਨ ਡਏ ਆ, ਇਹ ਇੱਦਾਂ ਕਰਦਾ, ਉੱਦਾਂ ਕਰਦਾ। ਇਹ ਉੱਦਣ ਕਿੱਥੇ ਆ ਤੁਸੀਂ? 2 ਸਾਲ ਪਹਿਲਾਂ, 2 ਸਾਲ ਪਹਿਲਾਂ ਜਦੋਂ ਮੈਂ ਬੈਠਾ, ਵਿਹਲਾ ਬੈਠਾ, ਚਿੱਟਾ ਬੈਠਾ, ਉਦੋਂ ਕਿੱਥੇ ਤੁਸੀਂ? ਅੱਜ ਤੁਹਾਨੂੰ ਚੇਤਾ ਆ ਗਿਆ ਬਾਬਾ ਕੜਾਚ ਗੁੱਲਾ ਠਾਹ ਕਰਤਾ, ਉਹ ਕਰਤਾ ਰੋਜਰ ਨਾਲ ਬਹਿ ਕੇ, ਉਦੋਂ ਕਿੱਥੇ ਤੁਸੀਂ? ਤੁਸੀਂ ਦੱਸੋ ਨਿਆਣਾ ਜਿਹੜੇ, ਕੀ ਕਰੀਏ ਦੱਸੋ? ਬੰਦਾ ਰੋਟੀ ਖਾ ਲੂਗਾ, ਲੀੜੇ ਪਾ ਲੂਗਾ, ਪਰ ਕਦੇ ਕਿਸੇ ਨੇ ਸੋਚਿਆ ਕਿ ਬੰਦਾ ਜਿੰਨਾ ਕੁਝ ਇਕੱਠਾ ਕਰਕੇ, ਸਬਰ ਇਕੱਠਾ ਕਰਕੇ ਬੈਠਾ, ਕਿੰਨਾ ਕੁ ਚਿਰ ਬੰਨ੍ਹ ਕੇ ਬੈਠਾ ਰਹੂਗਾ? ਉਹ ਮੂਰਖੋ, ਸਗੋਂ ਇਹ ਗੱਲ ਸੋਚੋ ਕਿ ਤੁਸੀਂ ਇੰਨਾ ਤੋੜਨ ਦੀ ਕੋਸ਼ਿਸ਼ ਕੀਤੀ, ਮੈਂ ਟੁੱਟਾ ਨਹੀਂ। ਨਹੀਂ ਤੇ ਮੇਰੇ ਥਾਂ ਤੇ ਬੰਦਾ ਕੋਈ ਹੋਰ ਹੁੰਦਾ ਨਾ, ਜਿੰਨਾ ਬੰਦੇ ਨੂੰ ਟਰੋਲ ਕੀਤਾ, ਜਿੰਨਾ ਬੰਦੇ ਨੂੰ ਤੁਸੀਂ ਦੱਬਣ ਦੀ ਕੋਸ਼ਿਸ਼ ਕੀਤੀ, ਬੰਦੇ ਨੇ ਉਹਨੂੰ ਮੂੰਹ ਸਿਰ ਬਣਾ ਕੇ ਨਾ ਹਲੀ ਵਲੀ ਹੋ ਜਾਣਾ ਸੀ, ਪਰ ਨਹੀਂ। ਮੈਂ ਜੰਮਿਆ ਨਾ ਜਦੋਂ, ਉਮਰ ਲੰਘਾਤੀ, ਉਹਦੇ ਵਿੱਚ ਮੈਂ ਕਲੀਨ ਸ਼ਿਪ ਵੀ ਰਿਹਾ। ਪਤਾ ਨਹੀਂ ਉਹ ਜ਼ਿੰਦਗੀ ਨਰਕ ਸੀ, ਮੈਂ ਉਹਨੂੰ ਯਾਦ ਨਹੀਂ ਕਰਦਾ। ਪਰ ਆਹ ਜਿਹੜੀ ਜ਼ਿੰਦਗੀ ਹੈ ਨਾ ਸਰਦਾਰੀ, ਇਹਦੇ 'ਚ ਜਾਊਂਗਾ ਮੈਂ, ਨਾ ਕਿ ਐਂ ਕਰਾ ਕੇ ਜਾਊਂਗਾ, ਐਂ ਕਰਾ ਕੇ ਤੇ ਐਂ ਕਰਾ ਕੇ ਜਾਊਂਗਾ, ਠੀਕ ਹੈ। ਕਿਉਂਕਿ ਮੈਨੂੰ ਉਸ ਅਕਾਲ ਪੁਰਖ 'ਤੇ ਭਰੋਸਾ, ਜਿੱਦਣ ਆਈ ਨਾ, ਉਹਨੇ ਮੈਨੂੰ ਕਹਿਣਾ, "ਚੱਲ ਬਾਬਾ, ਟਾਈਮ ਹੋ ਗਿਆ।" ਤੇ ਮੇਰੇ ਵੀਰੋ, ਮੇਰੇ ਪੁੱਤਰੋ, ਮੇਰੇ ਭਰਾਵੋ, ਐਵੇਂ ਚਾਰ ਵਿਊ ਲੈਣ ਵਾਸਤੇ ਨਾ ਤੁਸੀਂ ਗੱਡੀਆਂ 'ਚ ਬਹਿ ਬਹਿ ਕੇ ਵੀਡੀਓ ਬਣਾਈ ਜਾਂਦੇ ਆ, ਇਹਨੂੰ, ਇਹਦੇ ਪਰਿਵਾਰ ਨੂੰ, ਇਹਦੇ ਤੇ ਮਾਣ ਹੋਣਾ, ਫਲਾਨਾ ਹੋਣਾ, ਢੀਂਗੜਾ ਹੋਣਾ, ਉਹ ਹੋਣਾ। ਤੁਹਾਡੇ ਵੱਸ ਦੀ ਗੱਲ ਨਹੀਂ ਹੈਗੀ। ਇਹ ਮਾਨ ਲੱਖ ਗੁਣਾ ਗਲਤ ਹੋਊਗਾ, ਪਰ ਅੱਜ ਵੀ ਜਿੱਥੇ ਕਿਸੇ ਤੇ ਬਿਪਤਾ ਪੈਂਦੀ ਨਾ, ਉੱਥੇ ਇੱਕ ਠੋਕ ਕੇ ਖੜਦਾ। ਤੁਹਾਡੇ ਵਾਂਗੂ ਇਕੱਲਾ ਰੀਲਾਂ ਨਹੀਂ ਪਾਈਆਂ, ਠੀਕ ਆ, ਰੀਲਾਂ ਨਹੀਂ ਮੈਂ ਇਕੱਲੀਆਂ ਪਾਈਆਂ, ਮੈਂ ਖੜ੍ਹਾ ਵੀ ਹਾਂ, ਭਾਵੇਂ ਸਮਾਂ ਜਿੱਦਾਂ ਦਾ ਮਰਜ਼ੀ ਆਵੇ, ਜੇਲ੍ਹਾਂ ਵੀ ਵੇਖ ਲਈਆਂ, ਸਾਰਾ ਕੁਝ ਕੀਤਾ, ਪਰ ਮੈਂ ਨਹੀਂ ਬਦਲਿਆ। ਤੇ ਤੁਸੀਂ ਮੇਰੇ ਭਰਾਓ, ਜਿਹੜੇ ਤੁਸੀਂ ਨਿਹੰਗ ਸਿੰਘ ਵੀਡੀਓ ਪਾ ਰਹੇ ਨਾ, ਇਹਨੂੰ ਐਂ ਕਰਨਾ, ਉਹ ਕਰਨਾ, ਉਹ ਯਾਰ ਜੋ ਤੁਹਾਡਾ ਦਿਲ ਕਰਦਾ ਕਰ ਯਾਰ, welcome, ਕੋਈ ਚੱਕਰ ਨਹੀਂ। ਇੱਕ ਪਾਸੇ ਪੰਜਾਬ ਦੇ ਨੌਜਵਾਨ ਚਾਹੁੰਦੇ ਆ ਵੀ ਅਸੀਂ ਬਾਬੇ ਮਾਨ ਨੂੰ ਟਾਈਮ ਚੱਕਣਾ, ਬਾਬੇ ਮਾਨ ਦਾ ਫੋਟੋਆਂ ਪਾ ਰਹੇ ਆ, ਹਨਾ, ਮੈਂ ਫੋਟੋਆਂ ਵਿਖਾਊਂਗਾ ਤਾਂ ਫਿਰ ਮੈਨੂੰ ਚੰਗਾ ਨਹੀਂ ਲੱਗਣਾ, ਮੈਂ ਨਹੀਂ ਵਿਖਾਉਣਾ ਚਾਹੁੰਦਾ।
ਕਿਉਂਕਿ ਮੈਂ ਉਹਨਾਂ ਨੂੰ ਇਸ ਜੇ ਉਹਨਾਂ ਦੇ ਦਿਲ 'ਚ ਮੇਰੇ ਪ੍ਰਤੀ ਜੋ ਵੀ ਹੈਗਾ, ਬਹੁਤ ਵਧੀਆ, ਜੀਂਦੇ ਰਹੋ, ਵਸਦੇ ਰਹੋ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਪਰ ਤੁਸੀਂ ਸਿਰਾਂ ਤੇ ਦਮਾਲੇ ਬੰਨ੍ਹ ਕੇ, ਚੋਲੇ ਪਾ ਕੇ, ਤੁਸੀਂ ਜਾਂ ਪਜਾਮੇ ਕੁੜਤੇ ਪਾ ਕੇ ਬਹਿ ਕੇ ਗੱਡੀਆਂ 'ਚ, ਤੇ ਤੁਸੀਂ ਮੇਰੇ ਤੇ ਰੀਲਾਂ ਪਾਉਂਦੇ ਜੇ ਬਗੈਰ ਤੋਂ। ਮੈਂ 2 ਸਾਲ ਤੋਂ ਅੰਦਰ ਬੈਠਾ, ਉਦੋਂ ਤੁਹਾਡੀ ਕਿਉਂ ਨਹੀਂ ਚੀਕ ਨਿਕਲੀ? ਅੱਜ ਮੈਂ ਬਾਹਰ ਆਉਣਾ ਸ਼ੁਰੂ ਕੀਤਾ, ਤੁਹਾਡੀਆਂ ਚੀਕਾਂ ਨਿਕਲਣੀਆਂ ਸ਼ੁਰੂ ਹੋ ਗਈਆਂ। ਜਾਓ, ਤੁਹਾਡੇ ਕੋਲ ਜੋ ਹੁੰਦਾ ਕਰ ਲਓ। ਸਿੱਧਾ ਕਹਿ ਰਿਹਾ ਠੋਕ ਵਜਾ ਕੇ ਤੁਹਾਨੂੰ, ਮੈਂ ਤੁਹਾਡੇ ਵਾਂਗੂ ਘਰਾਂ 'ਚ ਬਹਿ ਕੇ ਰੀਲਾਂ ਨਹੀਂ ਪਾਉਂਦਾ। ਮੈਂ ਜਿੱਥੇ ਲੋੜ ਪੈਂਦੀ ਉੱਥੇ ਖੜਦਾ ਵੇ ਜਾਂ ਖੜੋ, ਠੀਕ ਹੈ। ਜਿਹੜੇ ਬੰਦੇ ਮੇਰਾ ਵਿਰੋਧ ਕਰਦੇ, ਮੈਂ ਉਹਨਾਂ ਦੇ ਹੱਕਾਂ 'ਚ ਵੀ ਖੜ੍ਹਾ ਜਦੋਂ ਲੋੜ ਪਈ, ਠੀਕ ਹੈ। ਤੇ ਮੈਂ ਹਮੇਸ਼ਾ ਖੜਦਾ ਰਹੂੰਗਾ ਜਿੰਨਾ ਚਿਰ ਮੈਂ ਜੀਂਦਾ ਨਾ। Every day, any time, same time, ਕਿਸੇ ਨੂੰ ਵੀ ਲੋੜ ਪਊਗੀ ਨਾ, ਕਿਸੇ ਮਾਂ ਨੂੰ ਲੋੜ ਪਊਗੀ ਮੇਰੀ, ਕਿਸੇ ਭੈਣ ਨੂੰ ਲੋੜ ਪਊਗੀ ਮੇਰੀ, ਬੇਸ਼ੱਕ ਉਹਨਾਂ ਦਾ ਸਾਥ ਦਿੰਦਿਆਂ ਮੈਨੂੰ ਆਪਣੀ ਜਾਨ ਵੀ ਦੇਣੀ ਪਊਗੀ ਨਾ, ਹੱਸ ਕੇ ਦਊਂਗਾ, ਠੀਕ ਆ। ਇਹਨਾਂ ਆਹ ਜਿਹੜੀਆਂ ਅੱਖਾਂ ਨਾ, ਜਿਨ੍ਹਾਂ ਬੰਦਿਆਂ ਨੇ ਜ਼ਿੰਦਗੀ ਦੇ ਵਿੱਚ ਉੱਠ ਕੇ ਬੁਰਾ ਵਕਤ ਵੇਖਿਆ ਹੁੰਦਾ ਨਾ, ਜਿਨ੍ਹਾਂ ਨੇ ਇਹ ਵੇਖਿਆ ਹੁੰਦਾ ਕਿ ਜਿਹਨੂੰ ਕਿਸੇ ਮਾਂ ਨੇ ਪਾਲਿਆ ਨਾ ਹੋਵੇ, ਕਿਸੇ ਪਿਓ ਨੇ ਤੋਰਿਆ ਨਾ ਹੋਵੇ ਜ਼ਿੰਦਗੀ ਦੇ ਸਿੱਖਣ ਵਾਸਤੇ ਕੁਝ, ਉਹਨਾਂ ਬੰਦਿਆਂ ਨੂੰ ਬਹੁਤ ਕੁਝ ਪਰਮਾਤਮਾ ਸਿਖਾ ਦਿੰਦਾ। ਤੇ ਮੈਨੂੰ ਮੇਰੇ ਦਾਦੇ ਦਾਦੀ ਨੇ ਪਾਲਿਆ। ਮੇਰੇ ਦਾਦੇ ਨੇ ਇੱਕ ਹੀ ਗੱਲ ਕਹੀ ਸੀ ਕਿ ਜੇ ਤੁਸੀਂ ਗਲਤ ਆ ਤੇ ਤੁਸੀਂ ਹੱਥ ਵੀ ਜੋੜੋ, ਸਿਰ ਵੀ ਝੁਕਾ ਦਿਓ, ਸੌਰੀ ਕਹਿ ਦਿਓ, ਮਾਫੀ ਮੰਗ ਲਓ। ਜਦੋਂ ਉਹਨਾਂ ਨੇ ਮਾਫੀ ਕਿਹਾ ਸੀ, ਮੈਂ ਸੌਰੀ ਕਹਿ ਤਾ। ਪਰ ਜੇ ਤੁਸੀਂ ਸਹੀ ਆ, ਦੁਨੀਆ ਦਾ ਲਦੇਨ ਵੀ ਆ ਜੇ ਨਾ, ਤਾਂ ਵੀ ਨਹੀਂ, ਤਾਂ ਵੀ ਇੱਕੋ ਗੱਲ ਕਹਿਣੀ, ਉਸ ਅਕਾਲ ਪੁਰਖ ਦੇ ਹੱਥ ਆ ਮਰਨਾ ਮਰਾਉਣਾ, ਤੁਹਾਡੇ ਹੱਥ ਵੱਸ ਨਹੀਂ। ਬਾਕੀ ਬੱਚੇ ਜੇ ਤੁਸੀਂ, ਸਾਡੇ ਭਰਾ ਜੇ, ਮਹਾਰਾਜ ਤੁਹਾਨੂੰ ਲੰਮੀਆਂ ਉਮਰਾਂ ਕਰੇ, ਜੁਗ ਜੁਗ ਜੀਓ, ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਜਿਹੜੇ ਸਾਡੇ ਵਾਲੇ ਬੇਗੈਰਤ ਗੱਡੀਆਂ 'ਚ ਬਹਿ ਬਹਿ ਵੀਡੀਓ ਬਣਾਉਂਦੇ ਆ, ਕੋਈ ਚੱਕਰ ਨਹੀਂ, ਜੋ ਤੁਹਾਡਾ ਦਿਲ ਕਰਦਾ ਕਰੋ, ਪਰ ਪੰਜਾਬ ਵਾਸਤੇ ਕੁਝ ਕਰਕੇ ਨਾ ਫਿਰ ਮੇਰੇ ਵੱਲ ਆਇਓ। ਇਕੱਲਾ ਗੱਡੀਆਂ 'ਚ ਦਮਾਲੇ ਬੰਨ੍ਹ ਕੇ ਵੀਡੀਓ ਪਾਇਆ ਕੁਝ ਨਹੀਂ ਹੋਣਾ, ਠੀਕ ਆ। ਵੀ ਆਪਾਂ ਗੱਡੀ 'ਚ ਬਹਿ ਕੇ ਵੀਡੀਓ ਬਣਾ ਕੇ ਪਾਤੀ ਤੇ ਆਪਾਂ ਨਿਹੰਗ ਸਿੰਘ ਹੋ ਗਏ, ਸ਼ਾਬਾਸ਼ ਤੁਹਾਡੇ। ਮੈਨੂੰ ਅਕਲਾਂ ਦੇਣ ਤੋਂ ਪਹਿਲਾਂ ਨਾ, 2 ਸਾਲ ਪਹਿਲਾਂ ਮੈਨੂੰ ਉਹਦੀ ਹਿਸਟਰੀ ਪੁੱਛਣੀ ਸੀ, 2 ਸਾਲ ਤੋਂ ਤੂੰ ਬਾਬਾ ਬੈਠਾ, ਕਿਉਂ ਚੁੱਪ ਕਰਕੇ ਬੈਠਾ? ਜਿਹੜੇ ਪੰਥ ਦੀਆਂ ਗੱਲਾਂ ਕਰਨ ਵਾਲੇ ਬੰਦੇ, ਉਹਨਾਂ ਨੂੰ ਤੁਸੀਂ ਚੁੱਪ ਕਰਾ ਦਿੰਦੇ, ਜਿਹੜਾ ਤੁਹਾਨੂੰ ਸਵਾਲ ਕਰ ਦੇਵੇ ਉਹਨਾਂ ਨੂੰ ਤੁਸੀਂ ਚੁੱਪ ਕਰਾ ਦਿੰਦੇ। ਮੇਰੇ ਬਣੇ ਪ੍ਰੋਗਰਾਮ ਖਰਾਬ ਕੀਤੇ, ਮੈਂ ਤਾਂ ਵੀ ਨਹੀਂ ਵਿਕਿਆ, ਕਦੇ ਵੀ ਨਹੀਂ ਵਿਕਿਆ, ਨਾ ਵਿਕਣਾ। ਤੁਹਾਨੂੰ ਕੀ ਲੱਗਦਾ ਇੱਕ ਮੈਨੂੰ ਕਹਿੰਦਾ ਜਿੱਦਾਂ ਤੁਹਾਨੂੰ ਰਸੂਲਪੁਰੀਆ, ਜਿੱਦਾਂ ਉਹਨੂੰ ਲੋਕ ਮਾੜਾ ਚੰਗਾ ਕਹਿੰਦੇ, ਤੈਨੂੰ ਵੀ ਕਹਿੰਦੇ ਆ ਲੋਕ, ਤੈਨੂੰ ਨਾ ਕਹਿੰਦਾ, ਲੋਕਾਂ ਨੂੰ ਪਤਾ ਉਹਦਾ ਤੇ ਸਾਡਾ ਬਹੁਤ ਫਰਕ ਹੈ, ਠੀਕ ਹੈ। ਉਹਨੇ ਇਕੱਲਾ ਘਰ 'ਚ ਬਹਿ ਕੇ ਇੰਟਰਵਿਊਆਂ ਕੀਤੀਆਂ, ਆਪਾਂ ਗਰਾਊਂਡ 'ਤੇ ਵੀ ਕੰਮ ਕੀਤੇ ਆ। ਤੇ ਜਿਨ੍ਹਾਂ ਵਾਸਤੇ ਕੀਤੇ ਨਾ, ਉਹ ਮਾਵਾਂ, ਉਹ ਭੈਣਾਂ, ਉਹ ਧੀਆਂ, ਉਹਨਾਂ ਦੀਆਂ ਅਰਦਾਸਾਂ ਅੱਜ ਵੀ ਮੇਰੇ ਨਾਲ ਆ। ਜੇ ਉਹਨਾਂ ਦੀਆਂ ਅਰਦਾਸਾਂ ਨਾਲ ਨਾ ਨਾ ਹੁੰਦੀਆਂ, ਪਤਾ ਨਹੀਂ ਮਾਨ ਕਦੇ ਦਾ ਮੁੱਕ ਜਾਣਾ ਸੀ। ਬਾਕੀ ਕੋਈ ਚੱਕਰ ਨਹੀਂ ਹੈ। ਸਰਬੱਤ ਦਾ ਭਲਾ ਤੇ ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਨਾ ਮਾੜਾ ਕਰਦੇ ਆ ਤੇ ਨਾ ਮਾੜਾ ਕਰਾਂਗੇ, ਬਸ ਵਾਧਾ ਨਾ ਕਰਦੇ ਆ ਤੇ ਨਾ ਜਹਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।